ਪੂਰੇ ਪੰਜਾਬੀਆਂ ਨੂੰ ਫਸਾ ਗਏ, ਬੋਰਡਸ ਵਗੈਰਾ ਲਗਵਾਤੇ ਕਿ ਇੱਕ ਵਾਰ ਨਹੀਂ ਹਜ਼ਾਰ ਵਾਰ ਅਸੀਂ ਕਹਿੰਦੇ ਆ, ਤੇ ਕੀ ਇਹ ਉਹਨਾਂ ਦੀ ਕੋਈ ਚਾਲ ਸੀ? ਤੇ ਅੱਗੇ ਉਹ Manjinder Sidhu ਦਾ ਜਵਾਬ ਇਹ ਸੀ ਪੱਤਰਕਾਰ ਨੂੰ ਕਿ ਸਾਡੇ ਗੁਰੂ ਸਾਹਿਬ ਨੇ ਵੀ ਇਹੀ ਕੁਝ ਕੀਤਾ। ਬੜੇ ਅਫਸੋਸ ਦੀ ਗੱਲ ਹੈ ਕਿ ਤੁਸੀਂ ਆਪਣੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤੁਲਨਾ ਇੱਕ Kejriwal ਵਰਗੇ ਥੁੱਕ ਕੇ ਚੱਟਣ ਵਾਲੇ ਇਨਸਾਨ ਦੇ ਨਾਲ ਕਰ ਦਿੱਤੀ। ਕੀ ਤੁਸੀਂ ਇਹ ਸਿੱਖਿਆ ਆਪਣੇ ਗੁਰੂ ਸਾਹਿਬ ਤੋਂ ਲਈ ਹੈ?
ਮੈਂ ਗੁਰੂ ਦਾ ਇੱਕ ਨਿਮਾਣਾ ਸਿੱਖ ਹਾਂ। ਮੈਂ ਕਦੇ ਗੁਰੂ ਮਹਾਰਾਜ ਦੀ ਤੁਲਨਾ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦਾ।
ਆਪ ਦੇ ਸ੍ਰੀ ਖਡੂਰ ਸਾਹਿਬ ਤੋਂ ਉਮੀਦਵਾਰ Manjinder ਸਿੰਘ ਸਿੱਧੂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ 'ਚ ਗੁਰੂ ਗੋਬਿੰਦ ਸਿੰਘ ਜੀ ਦੀ ਤੁਲਨਾ ਅਰਵਿੰਦ Kejriwal ਨਾਲ ਕੀਤੀ, ਤਾਂ Manjinder Sidhu ਦੇ ਇਸ ਬਿਆਨ ਨੇ ਸਿੱਖ ਜਗਤ ਵਿੱਚ ਤਰਥੱਲੀ ਮਚਾ ਦਿੱਤੀ। ਹਰ ਕੋਈ Manjinder Sidhu ਖਿਲਾਫ ਕਾਰਵਾਈ ਦੀ ਮੰਗ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ Manjinder Sidhu ਖਿਲਾਫ ਜਨਤਾ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਧਰ ਹੁਣ Punjab Ekta party ਦੇ ਪਠਾਨਕੋਟ ਤੋਂ ਯੂਥ ਵਿੰਗ ਦੀ ਉਪ ਪ੍ਰਧਾਨ Simaranjit kaur ਨੇ ਫੇਸਬੁੱਕ ਤੇ ਲਾਈਵ ਹੋ ਕੇ Manjinder Sidhu ਨੂੰ ਠੋਕਵਾਂ ਜਵਾਬ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਡਵੋਕੇਟ Simaranjit kaur ਪਠਾਨਕੋਟ ਤੋਂ। ਅੱਜ ਮੈਂ ਜਿਸ ਇਨਸਾਨ ਦੇ ਬਾਰੇ ਗੱਲ ਕਰਨ ਜਾ ਰਹੀ ਹਾਂ, ਜਿਸ ਬੰਦੇ ਦੇ ਬਾਰੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ, ਉਹ ਹੈ ਆਮ ਆਦਮੀ ਪਾਰਟੀ ਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ Manjinder ਸਿੰਘ ਸਿੱਧੂ। Manjinder ਸਿੰਘ ਸਿੱਧੂ ਨੂੰ ਕੱਲ ਇੱਕ ਪੱਤਰਕਾਰ ਨੇ ਇਹ ਸਵਾਲ ਕੀਤਾ ਕਿ Kejriwal ਦਾ ਮਜੀਠੀਏ ਤੋਂ ਮਾਫੀ ਮੰਗਣਾ ਕੋਈ ਚਾਲ ਸੀ? ਪੂਰੇ ਪੰਜਾਬੀਆਂ ਨੂੰ ਫਸਾ ਗਏ, ਬੋਰਡਸ ਵਗੈਰਾ ਲਗਵਾਤੇ ਕਿ ਇੱਕ ਵਾਰ ਨਹੀਂ ਹਜ਼ਾਰ ਵਾਰ ਅਸੀਂ ਕਹਿੰਦੇ ਆ, ਤੇ ਕੀ ਇਹ ਉਹਨਾਂ ਦੀ ਕੋਈ ਚਾਲ ਸੀ? ਤੇ ਅੱਗੇ ਉਹ Manjinder Sidhu ਦਾ ਜਵਾਬ ਇਹ ਸੀ ਪੱਤਰਕਾਰ ਨੂੰ ਕਿ ਸਾਡੇ ਗੁਰੂ ਸਾਹਿਬ ਨੇ ਵੀ ਇਹੀ ਕੁਝ ਕੀਤਾ। ਉਹ ਵੀ ਜਿਸ ਵੇਲੇ ਉਹਨਾਂ ਨੂੰ ਘੇਰਾ ਪੈ ਗਿਆ ਸੀ ਤਾਂ ਮਹਾਰਾਜ ਨੂੰ ਘੇਰਾ ਪੈ ਗਿਆ ਸੀ, ਮਹਾਰਾਜ ਵੀ ਤਾੜੀ ਮਾਰ ਕੇ ਉੱਥੋਂ ਨਿਕਲ ਗਏ ਸੀ। Manjinder ਸਿੰਘ ਸਿੱਧੂ ਜੀ, ਬੜੇ ਅਫਸੋਸ ਦੀ ਗੱਲ ਹੈ ਕਿ ਤੁਸੀਂ ਆਪਣੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤੁਲਨਾ ਇੱਕ Kejriwal ਵਰਗੇ ਥੁੱਕ ਕੇ ਚੱਟਣ ਵਾਲੇ ਇਨਸਾਨ ਦੇ ਨਾਲ ਕਰ ਦਿੱਤੀ, ਜਿਸ ਨੇ ਪੰਜਾਬੀਆਂ ਦੀ ਪਿੱਠ ਦੇ ਵਿੱਚ ਛੁਰੀ ਮਾਰੀ, ਪੰਜਾਬੀਆਂ ਨੂੰ ਆਪਣੀ ਪੌੜੀ ਬਣਾ ਕੇ ਉਸਨੇ ਆਪਣੀ ਪੋਲਿਟਿਕਸ ਚਮਕਾਈ। ਬੜੇ ਅਫਸੋਸ ਦੀ ਗੱਲ ਹੈ ਕਿ ਤੁਸੀਂ Kejriwal ਦੀ ਤੁਲਨਾ ਸਾਡੇ ਗੁਰੂ ਸਾਹਿਬ ਦੀ ਰਣਨੀਤੀ ਦੇ ਨਾਲ ਕਰਦੇ ਪਏ ਹੋ। ਕੀ ਤੁਸੀਂ ਇਹ ਸਿੱਖਿਆ ਆਪਣੇ ਗੁਰੂ ਸਾਹਿਬ ਤੋਂ ਲਈ ਹੈ? ਗੁਰੂ ਸਾਹਿਬ ਉੱਥੇ ਤੁਹਾਨੂੰ ਪਤਾ ਹੈ ਕਿ ਚਮਕੌਰ ਦੇ ਮੈਦਾਨੇ ਜੰਗ ਦੇ ਵਿੱਚ ਕੀ ਹੋਇਆ? ਕੀ ਤੁਸੀਂ ਆਪਣੇ ਇਤਿਹਾਸ ਨੂੰ ਨਹੀਂ ਜਾਣਦੇ? ਚਮਕੌਰ ਦੀ ਉਹ ਕੱਚੀ ਗੜੀ ਜਿੱਥੇ ਗੁਰੂ ਸਾਹਿਬ ਦੇ ਨਾਲ 40 ਸਿੰਘ ਭੁੱਖੇ ਭਾਣੇ ਰਹੇ ਔਰ ਉੱਥੇ ਇੱਕ ਪਾਸੇ 10 ਲੱਖ ਦਾ ਫੌਜਾਂ ਦਾ ਘੇਰਾ ਸੀ, ਇੱਕ ਇੱਕ ਸਿੰਘ 1.25 ਲੱਖ ਦੇ ਨਾਲ ਲੜਿਆ ਸੀ। ਉਹਨਾਂ ਦੇ ਦੋ ਸਾਹਿਬਜ਼ਾਦੇ, ਵੱਡੇ ਦੋਨੋਂ ਸਾਹਿਬਜ਼ਾਦੇ ਉਸ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋਏ ਸਨ। ਸਾਡੇ ਗੁਰੂ ਸਾਹਿਬ ਨੇ ਆਪਣੇ ਬੱਚੇ ਸ਼ਹੀਦ ਕੀਤੇ, ਆਪਣਾ ਸਰਬੰਸ ਵਾਰਿਆ ਆ ਔਰ ਗੁਰੂ ਸਾਹਿਬ ਨੇ ਕਿਹਾ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।
Manjinder Sidhu ਜੀ, ਤੁਹਾਨੂੰ ਇਹ ਸੋਚ ਆਣੀ ਚਾਹੀਦੀ ਹੈ ਕਿ ਤੁਸੀਂ Kejriwal ਵਰਗੇ ਬੰਦੇ ਦੀ ਤੁਲਨਾ ਸਾਡੇ ਗੁਰੂ ਸਾਹਿਬ ਦੇ ਨਾਲ ਕਰ ਦਿੱਤੀ। ਇਹ ਬੜੀ ਸ਼ਰਮ ਵਾਲੀ ਗੱਲ ਹੈ। ਬੜੇ ਅਫਸੋਸ ਦੇ ਨਾਲ ਮੈਂ ਕਹਿ ਰਹੀ ਹਾਂ ਕਿ ਤੁਸੀਂ ਇਹ ਇੱਕ ਵਿਵਾਦਿਤ ਜਿਹੜੀ ਹੈ ਇੱਕ ਇਹ ਬਿਆਨ ਦਿੱਤਾ ਹੈ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਤੇ ਮੈਂ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ ਮੈਂ ਇਹ ਇੱਕ ਅਪੀਲ ਕਰਾਂਗੀ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਇਹ ਉਮੀਦਵਾਰ ਹੈ ਜਿਹੜਾ ਕਹਿੰਦਾ ਹੈ ਕਿ ਮੈਂ ਉੱਥੇ ਤੁਹਾਡੇ ਹੱਕ ਦੀ ਗੱਲ ਕਰਾਂਗਾ, ਜਿਹੜਾ ਅੱਜ ਵਿਵਾਦਿਤ ਬਿਆਨ ਦੇ ਰਿਹਾ ਹੈ, ਕੱਲ ਨੂੰ ਇਹ ਪਾਰਲੀਮੈਂਟ 'ਚ ਪਹੁੰਚ ਕੇ ਪੰਜਾਬ ਦੇ ਕੀ ਮੁੱਦੇ ਉਠਾਏਗਾ, ਪੰਜਾਬੀਆਂ ਦੇ ਹੱਕ ਦੀ ਕੀ ਗੱਲ ਕਰੇਗਾ?
ਆਪਣੇ ਤੇ ਲੱਗੇ ਇਲਜ਼ਾਮਾਂ ਤੋਂ ਬਾਅਦ Manjinder ਸਿੰਘ ਸਿੱਧੂ ਨੇ ਸ੍ਰੀ ਖਡੂਰ ਸਾਹਿਬ ਦੇ ਦਰਬਾਰ ਸਾਹਿਬ ਵਿਖੇ ਪਹੁੰਚ ਕੇ ਮੁਆਫੀ ਮੰਗੀ ਹੈ ਅਤੇ ਸਿੱਖ ਸੰਗਤਾਂ ਅੱਗੇ ਹੋਈ ਭੁੱਲ ਲਈ ਖਿਮਾ ਯਾਚਨਾ ਲਈ ਅਰਦਾਸ ਕੀਤੀ ਹੈ। ਹਾਲਾਂਕਿ Manjinder Sidhu ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ PDA ਦੀ ਸਾਜ਼ਿਸ਼ ਕਰਾਰ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਜਿੰਦਰ ਸਿੰਘ ਸਿੱਧੂ, ਉਮੀਦਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ। ਸੋ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਮੈਂ ਇੱਥੋਂ ਚੋਣ ਲੜ ਰਿਹਾ। ਤੁਸੀਂ ਦੇਖਿਆ ਹੋਣਾ ਕਿ ਕੁਝ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋਈ ਹੈ, ਜਿਹਦਾ ਇੱਕ ਛੋਟਾ ਜਿਹਾ ਕਲਿੱਪ ਜਿਹੜਾ ਉਹ ਬਣਾ ਕੇ ਭੇਜਿਆ ਜਾ ਰਿਹਾ ਹੈ ਤੇ ਨਾਲ ਉਹਦੇ ਇਹ ਲਿਖਿਆ ਜਾ ਰਿਹਾ ਹੈ ਕਿ ਮਨਜਿੰਦਰ ਸਿੰਘ ਨੇ ਗੁਰੂ ਸਾਹਿਬ ਦੇ ਨਾਲ ਕਿਸੇ ਵਿਅਕਤੀ ਵਿਸ਼ੇਸ਼ ਦੀ ਜਿਹੜੀ ਹੈ ਤੁਲਨਾ ਕੀਤੀ ਹੈ। ਮੈਂ ਗੁਰੂ ਦਾ ਇੱਕ ਨਿਮਾਣਾ ਸਿੱਖ ਹਾਂ, ਮੈਂ ਕਦੇ ਗੁਰੂ ਮਹਾਰਾਜ ਦੀ ਤੁਲਨਾ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦਾ, ਕਿਉਂਕਿ ਸਾਡਾ ਸਾਰਾ ਪਰਿਵਾਰ ਜਿਹੜਾ ਉਹ ਗੁਰਸਿੱਖ ਪਰਿਵਾਰ ਹੈ। ਸੋ ਮੈਂ ਉਹਨਾਂ ਸਾਰੇ ਜਿਹੜੇ ਵੀ ਸਾਧ ਸੰਗਤ ਕੋਲੇ ਕਲਿੱਪ ਪਹੁੰਚੀ, ਉਹਨਾਂ ਲਈ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਅਜਿਹਾ ਕੋਈ ਵੀ ਗੁਰੂ ਸਾਹਿਬ ਦੀ ਜਿਹੜੀ ਤੁਲਨਾ ਵਾ ਉਹ ਨਹੀਂ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਕੀਤੀ। ਮੇਰੀ ਜਿਹੜੀ ਉਹ ਵੀਡੀਓ ਆ ਉਹ ਤਕਰੀਬਨ 13 ਤਰੀਕ ਨੂੰ 2 ਵਜੇ ਬਣਾਈ ਗਈ ਹੈ ਤੇ 14 ਤਰੀਕ ਨੂੰ ਸ਼ਾਮ 6 ਵਜੇ ਜਿਹੜੀ ਆ ਉਹਨੂੰ ਲਾਈਵ ਕੀਤਾ ਜਾਂਦਾ ਕਿਸੇ ਸੌਫਟਵੇਅਰ ਦੇ ਨਾਲ। ਉਹਨਾਂ ਇਹਦਾ ਵਿੱਚ ਸਮਾਂ ਸੀ, ਉਹਦੇ ਵਿੱਚ ਤੋੜ ਮਰੋੜ ਕੀਤੀ ਗਈ। ਪਰ ਮੈਂ ਜਿਹੜੀ ਛੋਟੀ ਕਲਿੱਪ ਸੀ ਉਹਨੂੰ ਵੇਖ ਕੇ ਤਾਂ ਲੱਗਦਾ ਸੀ ਕਿ ਵਾਕਈ ਮੈਂ ਇਦਾਂ ਕੁਝ ਕਿਹਾ, ਪਰ ਮੈਂ ਸਾਰੇ ਸਾਥੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੇਰੀ ਕੋਈ ਵੀ ਇਦਾਂ ਦੀ ਭਾਵਨਾ ਨਹੀਂ ਸੀ, ਨਾ ਹੀ ਮੈਂ ਕਿਸੇ ਨਾਲ ਜਿਹੜੀ ਆ ਉਹ ਤੁਲਨਾ ਕੀਤੀ। ਉਹਦੇ ਵਿੱਚ ਮੈਂ ਉਦੋਂ ਵੀ ਕਲੀਅਰ ਕਰ ਦਿੱਤਾ ਸੀ ਕਿ ਅਸੀਂ ਕੋਈ ਤੁਲਨਾ ਨਹੀਂ ਕਰ ਰਹੇ, ਅਸੀਂ ਤਾਂ ਗੁਰੂ ਮਹਾਰਾਜ ਦੇ ਚਰਨਾਂ ਦੀ ਧੂੜ ਆ। ਸੋ ਫਿਰ ਵੀ ਜੇ ਸਾਡੇ ਸਮੂਹ ਸਾਧ ਸੰਗਤ ਨੂੰ, ਸਾਡੇ ਸਿੱਖ ਜਗਤ ਨੂੰ ਇਸ ਗੱਲ ਦੇ ਨਾਲ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਤੇ ਅੱਜ ਮੈਂ 8 ਗੁਰੂਆਂ ਦੀ ਧਰਤੀ ਖਡੂਰ ਸਾਹਿਬ, ਜਿੱਥੇ 8 ਗੁਰੂਆਂ ਦੇ ਚਰਨ ਛੋਹ ਪ੍ਰਾਪਤ ਹੈ, ਉੱਥੇ ਅੱਜ ਇੱਕ ਨਿਮਾਣੇ ਸਿੱਖ ਵਜੋਂ ਮਾਫੀ ਮੰਗਣ ਦੇ ਲਈ ਆਇਆ ਕਿ ਪ੍ਰਮਾਤਮਾ ਜੀ, ਮੈਂ ਅਜਿਹੀ ਕੋਈ ਗਲਤੀ ਜਿਹੜੀ ਉਹ ਨਹੀਂ ਕੀਤੀ, ਪਰ ਫਿਰ ਵੀ ਮੇਰੇ ਸਿਆਸੀ ਵਿਰੋਧੀਆਂ ਵੱਲੋਂ ਉਸ ਨੂੰ ਇਸ ਤਰੀਕੇ ਨਾਲ ਕੱਟ ਵੱਢ ਕੇ ਜਿਹੜਾ ਉਹ ਪੇਸ਼ ਕੀਤਾ ਗਿਆ। ਤਾਂ ਗੁਰੂ ਮਹਾਰਾਜ ਜੀ, ਮੈਨੂੰ ਇਸ ਗੱਲ ਤੇ ਮਾਫੀ ਦਿਓ ਤੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਤਾਂ ਜੋ ਮੈਂ ਇਸ ਸਮੂਹ ਜਿਹੜੀ ਸੰਗਤ ਹੈ ਉਹਦੇ ਲਈ ਸਿਸਟਮ ਦੀ ਲੜਾਈ ਜਿਹੜੀ ਆ ਉਹ ਲੜ ਸਕਾਂ। ਸੋ ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਬਿਲਕੁਲ ਇੱਕ ਆਮ ਪਰਿਵਾਰ ਦਾ ਬੱਚਾ ਵਾਂ। ਪਾਰਟੀ ਨੇ ਪਹਿਲੀ ਵਾਰੀ ਇੱਕ ਨੌਜਵਾਨ ਨੂੰ ਟਿਕਟ ਦਿੱਤੀ ਹੈ। ਬਹੁਤ ਜਿਹੜੀਆਂ ਚਾਲਾਂ ਮੇਰੇ ਨਾਲ ਚੱਲੀਆਂ ਜਾਣਗੀਆਂ, ਇੱਕਦਮ ਹੀ ਉਸ ਚੀਜ਼ ਦੇ ਉੱਤੇ ਮੇਰੇ ਕੋਲ ਸਪਸ਼ਟੀਕਰਨ ਲੈ ਲਿਆ ਕਰੋ, ਕਿਉਂਕਿ ਇਸ ਵਾਰ ਜਿੱਦਾਂ ਜਥੇਬੰਦੀਆਂ, ਬਹੁਤ ਸਮੁੱਚੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਹਿਯੋਗ ਕੀਤਾ, ਜਿਨ੍ਹਾਂ ਨੇ ਸਾਰੀ ਗੱਲ ਨੂੰ ਸਮਝਿਆ, ਜਿਨ੍ਹਾਂ ਨੂੰ ਮੈਂ ਪੂਰਾ ਇਹ ਦੱਸਿਆ ਕਿ ਅਸਲ ਦੇ ਵਿੱਚ ਗੱਲ ਕੀ ਹੋਈ ਸੀ। ਸੋ ਸਿਰਫ ਆ ਇੱਕ ਰਾਜਨੀਤਿਕ ਸਿਆਸੀ ਪਾਰਟੀ ਜਿਹੜੀ PDA ਹੈ, ਜਿਹੜਾ ਅਲਾਇੰਸ ਹੈ, ਇਹਨਾਂ ਦੇ ਪਾਰਟੀ ਦੇ ਬੰਦਿਆਂ ਨੇ ਇਹ ਸਾਰੇ ਬਿਆਨ ਦੀ ਜਿਹੜੀ ਆ ਉਹ ਤੋੜ ਮਰੋੜ ਕਰਕੇ ਛੋਟੀ ਛੋਟੀਆਂ ਕਲਿੱਪਾਂ ਜਿਹੜੀਆਂ ਉਹ ਪਾਈਆਂ ਗਈਆਂ, ਕਿਉਂਕਿ ਇਹਨਾਂ ਨੂੰ ਇੱਥੋਂ ਜਿਹੜਾ ਉਹ ਡਰ ਲੱਗਣ ਲੱਗ ਪਿਆ, ਕਿਉਂਕਿ ਇੱਥੋਂ ਦੇ ਲੋਕ ਜਿਹੜੇ ਆ ਉਹ ਇੱਕ ਨੌਜਵਾਨ ਚਿਹਰੇ ਦੇ ਨਾਲ ਹੋਣ ਜਾ ਰਹੇ ਆ। ਕਿਉਂਕਿ ਜਿਹੜੇ ਮੈਂ ਇੱਥੇ ਮੁੱਦੇ ਚੁੱਕੇ ਆ ਕਿ ਜਿਹੜੇ ਲੀਡਰ ਨੇ, ਜਦੋਂ ਰਾਜਨੀਤੀ ਇੱਕ ਸੇਵਾ ਹੈ, ਫਿਰ ਇਹ ਤਨਖਾਹ ਕਿਉਂ ਲੈਂਦੇ ਨੇ? ਜਦੋਂ 150 ਰੁਪਏ ਨਾਲ ਫੋਨ ਦਾ ਰਿਚਾਰਜ ਹੋ ਜਾਂਦਾ, ਫਿਰ ਲੀਡਰਾਂ ਨੂੰ 15-15 ਹਜ਼ਾਰ ਕਿਉਂ ਮਿਲਦਾ? ਜੇਕਰ ਅੱਜ ਸਾਡੇ ਜਿਹੜੇ ਗਵਰਨਮੈਂਟ ਦੇ ਮੁਲਾਜ਼ਮ ਨੇ, ਉਹਨਾਂ ਦੀ ਜਿਹੜੀ ਹੁਣ ਪੈਨਸ਼ਨ ਜਿਹੜੀ ਉਹ ਨਹੀਂ ਲੱਗਦੀ, ਤੇ ਫਿਰ ਇਹਨਾਂ ਦੀ 5 ਸਾਲਾਂ ਬਾਅਦ ਜਿਹੜੀ ਆ ਪੈਨਸ਼ਨ ਆ ਉਹ ਕਿਉਂ ਲੱਗ ਜਾਂਦੀ ਆ? ਸੋ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਦੋਂ ਲੋਕਾਂ ਦੇ ਵਿੱਚ ਇਹ ਗੱਲ ਪਹੁੰਚ ਚੁੱਕੀ ਹੈ ਕਿ ਇੱਕ ਉਹ ਬੰਦਾ ਆਇਆ ਜਿਹਨੇ ਲੀਡਰਾਂ ਨੂੰ ਹੀ ਚੈਲੰਜ ਕਰਤਾ ਹੈ, ਕਿਉਂਕਿ ਜਿਹੜੇ ਮੁੱਦੇ ਆ ਤਾਂ ਫੇਰ ਠੀਕ ਹੋਣਗੇ, ਸੋ ਜੇ ਲੀਡਰ ਸਾਡੇ ਠੀਕ ਹੋਣਗੇ। ਇਸ ਕਰਕੇ ਸਤਿਕਾਰਯੋਗ ਸਾਰੇ ਸਾਥੀਆਂ ਕੋਲ, ਜਿਨ੍ਹਾਂ ਨੂੰ ਇਸ ਮੇਰੀ ਗੱਲ ਨਾਲ ਇਹਨਾਂ ਵਿਰੋਧੀਆਂ ਵੱਲੋਂ ਜੋ ਵੀ ਪ੍ਰਚਾਰ ਕੀਤਾ ਗਿਆ ਸੀ, ਤੁਹਾਡੇ ਮਨਾਂ ਨੂੰ ਠੇਸ ਪਹੁੰਚੀ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਤੇ ਸਾਥੀਓ, ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਅਜੇ ਮੈਂ ਆਪਣੀ ਚੋਣ ਮੁਹਿੰਮ ਦਾ ਆਗਾਜ਼ ਜਿਹੜਾ 20 ਤਰੀਕ ਨੂੰ ਗੁਰੂ ਮਹਾਰਾਜ ਦੇ ਘਰ ਤਰਨਤਾਰਨ ਸਾਹਿਬ ਜਾ ਕੇ ਅਰਜਨ ਦੇਵ ਜੀ ਪਾਤਸ਼ਾਹ ਕੋਲ ਆਸ਼ੀਰਵਾਦ ਲੈ ਕੇ ਕਰਨਾ ਹੈ। ਪਰ ਉਸ ਤੋਂ ਪਹਿਲਾਂ ਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਜੇ ਅਸੀਂ ਪੋਸਟਰ ਵੀ ਨਹੀਂ ਛਪਾਏ ਤੇ ਮੇਰੇ ਪੋਸਟਰ ਜਿਹੜੇ ਆ ਉਹ ਪਤਾ ਨਹੀਂ ਨਕਲੀ ਕਿੱਥੋਂ ਬਣਾ ਕੇ ਤੇ ਸਰਕਾਰੀ ਜਿਹੜੇ ਖੰਭੇ ਨੇ, ਸਰਕਾਰੀ ਜਿਹੜੀ ਜਗ੍ਹਾ ਉਹਦੇ ਤੇ ਲਾਉਣੇ ਨਾ ਸ਼ੁਰੂ ਵੀ ਕਰਤੇ ਨੇ ਕਿ ਹੁਣ ਇਹਨੂੰ ਚੋਣ ਕਮਿਸ਼ਨ ਉਲਝਾ ਲੇ। ਸੋ ਮੈਂ ਕੋਈ ਰਾਜਨੀਤਿਕ ਵਾਨ ਨਹੀਂ ਆ, ਮੈਂ ਆਮ ਪਰਿਵਾਰ ਦਾ ਬੱਚਾ, ਮੈਨੂੰ ਬਹੁਤ ਜ਼ਿਆਦਾ ਘੇਰਿਆ ਜਾਊਗਾ। ਜਿੱਦਾਂ ਹੁਣ ਇੱਕ ਇਹਨਾਂ ਨੇ ਮੇਰੇ ਨਾਲ ਜੋੜਿਆ ਜਾਂਦਾ ਕਿ ਇੱਕ ਬੀਬੀ ਨਾਲ ਇਹਨੇ ਛੇੜਛਾੜ ਕੀਤੀ, ਮੈਂ ਉਹ ਤੇ ਵੀ ਸਪਸ਼ਟੀਕਰਨ ਦੇ ਚੁੱਕਾ ਕਿ ਇਹੋ ਜਿਹੀ ਉੱਥੇ ਕੋਈ ਗੱਲ ਨਹੀਂ ਸੀ ਹੋਈ, ਉਦੋਂ ਵੀ ਮੈਨੂੰ ਪਰਚੇ ਦੇ ਵਿੱਚ ਫਸਾਇਆ ਗਿਆ। ਹੁਣ ਉਹਨੂੰ ਕਿਹਾ ਜਾ ਰਿਹਾ ਕਿ ਇਹਨੂੰ ਪੇਪਰ ਨਹੀਂ ਭਰਨ ਦੇਣੇ। ਸੋ ਸਾਰੇ ਸਾਥੀਓ, ਇਹ ਮੇਰੇ ਨਾਲ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੋਣਗੀਆਂ ਆਮ ਪਰਿਵਾਰ ਦੇ ਵਿੱਚੋਂ ਆ, ਸੋ ਤੁਸੀਂ ਸਾਰਿਆਂ ਨੇ ਮੇਰਾ ਸਾਥ ਦੇਣਾ। ਤੇ ਮੈਂ ਦੁਬਾਰਾ ਜਿਹੜੇ ਵੀ ਸਾਥੀਆਂ ਦੇ ਮੇਰੇ ਉਸ ਇਹਨਾਂ ਨੂੰ ਵਿਰੋਧੀਆਂ ਦੀ ਕੋਸ਼ਿਸ਼ ਕਰਨ ਦੇ ਨਾਲ ਜਿਹੜੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ, ਸਾਧ ਸੰਗਤ ਨੂੰ, ਜਥੇਬੰਦੀਆਂ ਨੂੰ, ਸਾਡੇ ਸਿੱਖ ਜਗਤ ਨੂੰ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ।
ਹਾਲਾਂਕਿ Manjinder Sidhu ਆਪਣੇ ਤੋਂ ਹੋਈ ਭੁੱਲ ਲਈ ਮੁਆਫੀ ਮੰਗ ਚੁੱਕੇ ਨੇ, ਪਰ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਸਿੱਧੂ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਕਥਿਤ ਦੋਸ਼ ਹੇਠ ਅਪਰਾਧਿਕ ਮਾਮਲਾ ਦਰਜ ਕਰਵਾਉਣ ਦੀ ਮੰਗ ਕੀਤੀ ਹੈ, ਪਰ ਹਾਲੇ ਤੀਕਰ ਮਾਮਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਪ੍ਰਤੀਕਰਮ ਸਾਹਮਣੇ ਨਹੀਂ ਆਇਆ। Bureau report, Punjabi Lok channel.